ਕਿੱਥੇ ਰੱਖੀਆਂ?
ਸਵਰਗ ਵਿੱਚ।
ਸਵਰਗ ਦੇ ਵਿੱਚ, ਹਨਾ? ਤੇ ਅੱਜ ਇਨਸਾਨ ਕਾਹਦੇ ਲਈ ਦੌੜ ਰਿਹਾ? ਮੇਰੀ ਮੇਰੀ ਸਾਰਾ ਪਾਸੇ ਕਰੀ ਜਾਂਦਾ ਨਾ, ਮੈਨੂੰ ਆਹ ਵੀ ਮਿਲ ਜਾਵੇ, ਆਹ ਵੀ ਕੁਛ ਹੋ ਜਾਵੇ, ਹੈਂ, ਆਹ ਵੀ ਮੈਂ ਲੈ ਲਵਾਂ, ਆਹ ਵੀ ਉਹਦਾ ਹੋ ਜਾਵੇ, ਹਨਾ? ਪਰ ਸਭ ਤੋਂ ਵੱਡੀ ਜਿਹੜੀ ਮੀਰਾਸ ਆ ਤੇ ਜਿਹੜਾ ਧਨ ਆ, ਉਹ ਕੀ ਆ? ਉਹ ਸਵਰਗ ਦੇ ਵਿੱਚ ਆ, ਹਨਾ? ਹੁਣ ਜਿੱਦਾਂ ਹੁਣ ਗੱਲ ਕਰਦੇ ਵੀ ਉਹ ਧਨ ਕਿਹੜਾ ਜਮ੍ਹਾਂ ਕਰੋ, ਹਨਾ, ਰੂਹਾਂ ਦਾ। ਹੁਣ ਅਸੀਂ ਤਾਂ ਬਚ ਗਏ ਆ, ਸਾਨੂੰ ਕਿੱਥੋਂ ਤੱਕ ਦੌੜ ਲੱਗਣੀ ਚਾਹੀਦੀ ਕਿ ਅਸੀਂ ਕਿਸੇ ਨੂੰ ਯਿਸੂ ਮਸੀਹ ਦੇ ਕੋਲ ਲਿਆ ਸਕੀਏ। ਸਾਡੇ ਇੱਕ ਗੱਲ ਯਾਦ ਰੱਖਿਓ, ਸਾਡੇ ਨਾਲ ਰਹਿਣ ਵਾਲੇ ਦਾ ਵੀ ਹਿਸਾਬ ਪਰਮੇਸ਼ਰ ਨੇ ਸਾਡੇ ਕੋਲ ਲੈਣਾ ਵਾ। ਅਸੀਂ ਜਿਹਨਾਂ ਕੰਮ ਤੇ ਜਾਂਦੇ ਹਾਂ, ਅਗਰ ਅਸੀਂ ਖੁਸ਼ਖਬਰੀ ਨਹੀਂ ਦੱਸੀ ਨਾ, ਪਰਮੇਸ਼ਰ ਨੇ ਹਿਸਾਬ ਸਾਡੇ ਕੋਲ ਲੈਣਾ ਵਾ। ਵੀ ਤੁਸੀਂ ਜਾਣਦੇ ਹੋਏ, ਕਿਉਂ ਉਸੇ ਤਾਂ ਵਚਨ ਦੇ ਵਿੱਚ ਲਿਖਿਆ, ਤੁਸੀਂ ਮੇਰੇ ਨਾਮ ਦੀ ਚਰਚੀ ਛੱਤ ਦੇ ਉੱਤੇ ਖਲੋ ਕੇ ਆਪਣੇ ਸੰਘਾਂ ਨੂੰ ਅੱਡ ਅੱਡ ਕੇ ਮੇਰੀ ਖੁਸ਼ਖਬਰੀ ਦਾ ਕੀ ਕਰੋ ਜੀ?
ਪ੍ਰਚਾਰ ਕਰੋ।
ਪ੍ਰਚਾਰ ਕਰੋ। ਅਸੀਂ ਉਹਦੀ ਖੁਸ਼ਖਬਰੀ ਨੂੰ ਕਿੱਥੇ ਰੱਖਿਆ? ਸੀਮਤ ਆਪਣੇ ਤੱਕ ਹੀ ਰੱਖਿਆ ਪਿਆ। ਹੈਂ? ਰਕੇਸ਼ ਭਾਜੀ ਜਗਤਾਰ ਨੂੰ ਖੁਸ਼ਖਬਰੀ ਸੁਣਾਈ ਜਾਂਦਾ ਵਾ, ਜਗਤਾਰ ਰਕੇਸ਼ ਨੂੰ ਸੁਣਾਈ ਜਾਂਦਾ ਵਾ। ਬਸ ਇੱਥੇ ਕੀ ਖੁਸ਼ਖਬਰੀਆਂ ਘੁੰਮੀਆਂ ਜਾਂਦੀਆਂ। ਖੁਸ਼ਖਬਰੀ ਕਿੱਥੇ ਆ? ਉਹ ਕਹਿੰਦਾ ਖੋਮਾ ਜਾ ਕੇ ਕੀ ਜੀ, ਖੁਸ਼ਖਬਰੀ ਪਹੁੰਚਾਓ, ਹਨਾ? ਖੁਸ਼ਖਬਰੀ ਸਾਨੂੰ ਪਹੁੰਚਾਉਣੀ ਆ, ਖੁਸ਼ਖਬਰੀ ਸਾਨੂੰ ਲੋਕਾਂ ਤੱਕ ਪਹੁੰਚਾਉਣੀ ਆ। ਤੇ ਐਤਕੀਂ ਜਿਹੜੀ ਬੰਦਗੀ ਦਾ ਟਾਈਟਲ ਉਹ ਕਿਹੜਾ ਵਾ? ਮਾਨਵ ਜਾਤੀ ਦੇ ਲਈ ਖੁਸ਼ਖਬਰੀ ਦਾ ਦਿਨ। ਹਾਂ, ਅਸੀਂ ਖੁਸ਼ਖਬਰੀ ਪਹੁੰਚਾਉਣੀ ਆ। ਤੇ ਖੁਸ਼ਖਬਰੀ ਇਹੀ ਆ ਕਿ ਯਿਸੂ ਮਸੀਹ ਦੇ ਵਿੱਚ ਕੀ ਆ? ਆਸ਼ਾ ਵਾ, ਹਨਾ? ਕਿ ਅਸੀਂ ਸਵਰਗ ਦੇ ਵਿੱਚ ਇੱਕ ਅਵਿਨਾਸ਼ੀ ਦੀ ਤਰ੍ਹਾਂ ਜੀਵਾਂਗੇ ਔਰ ਸਾਡੇ ਕੋਲ ਵੱਡਾ ਅਜਰ ਹੋਵੇਗਾ। ਤੇ ਅਜਰ ਪਾਉਣ ਲਈ ਸਾਨੂੰ ਜੀਂਦੇ ਜੀ ਧਰਤੀ ਤੇ ਰਹਿ ਕੇ ਕੀ ਕਰਨੀ ਪਵੇਗੀ? ਪਵਿੱਤਰਤਾ ਦਾ ਜੀਵਨ ਜੀਣਾ ਪਵੇਗਾ। ਜਦੋਂ ਅਸੀਂ ਪਵਿੱਤਰਤਾ ਦਾ ਜੀਵਨ ਜੀਵਾਂਗੇ, ਫਿਰ ਪਰਮੇਸ਼ਰ ਸਾਨੂੰ ਅਜਰ ਦੇਵੇਗਾ। ਅਜਰ ਪਾਉਣ ਲਈ ਸਾਨੂੰ ਮਿਹਨਤ ਕਰਨੀ ਬੜੀ ਜ਼ਰੂਰੀ ਆ। ਜੇ ਅਸੀਂ ਮਿਹਨਤ ਨਹੀਂ ਕਰ ਰਹੇ, ਮੈਂ ਇੱਕ ਗੱਲ ਸੋਚਦਾ ਨਾ, ਆਦਮੀ ਦਿਹਾੜੀ ਲਾਉਣ ਲਈ ਕਿੰਨੀ ਮਿਹਨਤ ਕਰਦਾ ਨਾ। ਉਹ ਫਲਾਣੇ ਠੇਕੇਦਾਰ ਨੂੰ ਫੋਨ ਘੁਮਾਓ ਜੀ, ਚਾਲ ਬਣਾਇਓ ਜੀ, ਕੱਲ੍ਹ ਨੂੰ ਫਲਾਣੇ ਕਬੇਲੇ ਆ ਜੀ, ਹੈਂ, ਆਹ ਕਰਿਓ ਜੀ, ਆਹ ਪੈਸੇ ਨਹੀਂ ਮਿਲਦੇ ਜੀ। ਕਿੰਨੀ ਅਸੀਂ ਸੋਚਾਂ ਦੇ ਮਿਹਨਤ ਕਰਦੇ। ਯਿਸੂ ਮਸੀਹ ਦੇ ਵਿੱਚ ਹੈਂ? ਸਾਡੇ ਕੋਲ ਆਪਣਾ ਮਿੱਤਰ ਨਹੀਂ ਲਿਆ ਹੁੰਦਾ ਚਰਚ ਦੇ ਵਿੱਚ, ਕਈ ਵਾਰੀ ਸੰਗਤ ਦੇ ਵਿੱਚ, ਜਿਹਨਾਂ ਖਾਸ ਸਾਡੀ ਯਾਰੀ ਰਹਿੰਦੀ ਆ। ਕਿਉਂਕਿ ਅਸੀਂ ਹਾਲੇ ਤੱਕ ਉਸ ਨਵੇਂ ਜਨਮ ਦੇ ਵਿੱਚ ਆਏ ਨਹੀਂ ਆ, ਜਿਹੜਾ ਯਿਸੂ ਮਸੀਹ ਨੇ ਸਾਨੂੰ, ਪਰਮੇਸ਼ਵਰ ਨੇ ਜਿਹੜਾ ਯਿਸੂ ਮਸੀਹ ਦੇ ਜ਼ਰੀਏ ਸਾਨੂੰ ਦਿੱਤਾ ਵਾ। ਹਾਲੇਲੂਇਆ। ਇਸ ਕਰਕੇ ਸਾਨੂੰ ਚਾਹੀਦਾ ਵਾ ਕਿ ਅਸੀਂ ਪਰਮੇਸ਼ਵਰ ਦੇ ਨਵੇਂ ਜਨਮ ਦੇ ਵਿੱਚ ਜਾ ਕੇ ਖੁਦਾ ਦੀ ਆਰਾਧਨਾ ਕਰੀਏ ਔਰ ਪਰਮੇਸ਼ਵਰ ਦੇ ਨਾਲ ਸਮਾਂ ਬਿਤਾਈਏ, ਤਾਂ ਕਿ ਪਰਮੇਸ਼ਵਰ ਸਾਡੇ ਜੀਵਨਾਂ ਦੇ ਵਿੱਚ ਭੇਤਾਂ ਨੂੰ ਖੋਲ੍ਹੇ। ਹਾਲੇਲੂਇਆ। ਆਈਏ ਸਭ ਆਪਣੀਆਂ ਅੱਖਾਂ ਨੂੰ ਬੰਦ ਕਰਾਂਗੇ, ਅਸੀਂ ਦੁਆ ਦੇ ਵਿੱਚ ਜਾਵਾਂਗੇ। Thank Lord. ਮੇਰੇ ਪਿਤਾ, ਧੰਨਵਾਦ ਕਰਦੇ ਹਾਂ ਪ੍ਰਭੂ ਯਿਸੂ ਮਸੀਹ ਦੇ ਨਾਂ 'ਚ। ਮੇਰੇ ਪਿਤਾ, ਮੈਂ ਤੁਹਾਡਾ ਧੰਨਵਾਦ ਕਰਦਾ ਪ੍ਰਭੂ ਜੀ। ਤੁਸੀਂ ਦਿਆਲੂ ਤੇ ਕਿਰਪਾਲੂ ਪਰਮੇਸ਼ਵਰ ਆ ਖੁਦਾਵੰਦਾ। ਇਸ ਵੱਡੀ ਆਸ਼ਾ ਦੇ ਲਈ ਪ੍ਰਭੂ ਮੈਂ ਤੁਹਾਡਾ ਧੰਨਵਾਦ ਕਰਦਾ, ਜੋ ਤੇਰੇ ਪੁੱਤਰ ਯਿਸੂ ਮਸੀਹ ਦੇ ਦੁਆਰਾ ਪ੍ਰਭੂ ਸਾਨੂੰ ਮਿਲੀ ਆ ਖੁਦਾਵੰਦਾ।
ਯੈਸ।
ਪ੍ਰਭੂ, ਅਸੀਂ ਸਵਰਗ ਦੇ ਲਈ ਹਾਂ ਖੁਦਾਵੰਦਾ। ਮੇਰੇ ਪਿਤਾ, ਅੱਜ ਦੇ ਵਚਨਾਂ ਦੇ ਲਈ ਖੁਦਾਵੰਦਾ ਤੁਹਾਡਾ ਧੰਨਵਾਦ ਕਰਦੇ ਹਾਂ। ਮੇਰੇ ਪਿਤਾ, ਤੁਹਾਡੀ ਕਿਰਪਾ ਨੂੰ ਚਾਹੁੰਦੇ ਹਾਂ ਪਿਤਾ, ਬੜਾ ਫਜ਼ਲ, ਬੜੀ ਕਿਰਪਾ ਕਰੋ, ਸਾਰੇ ਬੰਧਨ ਤੋੜ ਦਿਓ ਖੁਦਾਵੰਦਾ, ਔਰ ਆਤਮਾ ਦੁਆਰਾ ਚਲਾ ਖੁਦਾਵੰਦਾ। ਪ੍ਰਭੂ ਔਰ ਖੁਦਾਵੰਦ ਧੰਨਵਾਦ, ਇੱਕ ਵਾਰ ਫਿਰ ਤੁਹਾਡੇ ਬੱਚਿਆਂ ਲਈ ਮੈਂ ਆਸ਼ੀਸ਼ ਨੂੰ ਮੰਗਦਾ ਪਿਤਾ, ਬੜੀ ਕਿਰਪਾ, ਬੜਾ ਫਜ਼ਲ ਕਰੋ, ਯਿਸੂ ਮਸੀਹ ਦੇ ਨਾਂ 'ਚ ਮੰਗਦੇ, ਆਮੀਨ।